ਲੁਧਿਆਣੇ ਸ਼ਹਿਰ ਵਿੱਚ ਪ੍ਰਾਈਡ ਵੈਲਫੇਅਰ ਫਾਊਂਡੇਸ਼ਨ ਦੇ ਵੱਲੋਂ ਹੈ ਜਿਹੜਾ ਇੱਕ ਪੱਤਰਕਾਰ ਵਾਰਤਾ ਕੀਤੀ ਗਈ, ਜਿਸ ਵਿੱਚ ਉਹਨਾਂ ਦੱਸਿਆ ਕਿ ਆਉਣ ਵਾਲੇ ਇੱਕ ਸਤੰਬਰ ਨੂੰ ਹੈ Shiv Sandhya ਦਾ ਆਯੋਜਨ ਹੈ ਜਿਹੜਾ ਕੀਤਾ ਜਾਵੇਗਾ, ਜਿਸ ਵਿੱਚ ਉਹਨਾਂ ਨੇ ਸੰਗਤਾਂ ਨੂੰ ਵੱਧ ਚੜ੍ਹ ਕੇ ਇਸ Shiv Sandhya ਵਿੱਚ ਆਉਣ ਦੀ ਅਪੀਲ ਕੀਤੀ।
Ludhiana ਪ੍ਰਾਈਡ ਵੈਲਫੇਅਰ ਫਾਊਂਡੇਸ਼ਨ ਵੱਲੋਂ ਭਗਵਾਨ ਭੋਲੇਨਾਥ ਦੀ ਕਿਰਪਾ ਦੇ ਨਾਲ ਔਰ ਸਾਰੇ ਸਾਥੀਆਂ ਦੇ ਸਹਿਯੋਗ ਦੇ ਨਾਲ ਪਹਿਲੀ ਸਤੰਬਰ ਦਿਨ ਰਵੀਵਾਰ ਨੂੰ ਭਗਵਾਨ ਭੋਲੇਨਾਥ ਦੀ Shiv Sandhya ਨਵ ਦੁਰਗਾ ਮੰਦਿਰ ਸਰਾਭਾ ਨਗਰ ਦੇ ਵਿੱਚ ਕਰਾਈ ਜਾ ਰਹੀ ਹੈ। ਸ਼ਾਮ ਸੱਤ ਵਜੇ ਤੋਂ ਭਗਵਾਨ ਭੋਲੇਨਾਥ ਦੀ ਇੱਛਾ ਤੱਕ ਭਗਵਾਨ ਭੋਲੇਨਾਥ ਦਾ ਗੁਣਗਾਨ ਕਰਨਗੇ ਪ੍ਰਸਿੱਧ ਕਲਾਕਾਰ ਨੀਟੂ ਚੰਚਲ ਜੀ ਕੈਥਲ ਵਾਲੇ ਔਰ ਰਾਜੂ ਮਾਨ ਜੀ Ludhiana ਵਾਲੇ। ਦੋਨੋਂ ਕਲਾਕਾਰ ਮਿਲ ਕੇ ਭਗਵਾਨ ਭੋਲੇਨਾਥ ਦਾ ਗੁਣਗਾਨ ਕਰਨਗੇ। ਔਰ ਮੈਂ ਸਾਰੇ ਸਾਥੀਆਂ ਦਾ, ਮੀਡੀਆ ਦਾ ਧੰਨਵਾਦ ਕਰਨਾ ਚਾਹੁੰਦਾ, ਜਿਹੜੇ ਅੱਜ ਮੀਟਿੰਗ ਦੇ ਵਿੱਚ ਆ ਕੇ Shiv Sandhya ਦੇ ਪ੍ਰਬੰਧਾਂ ਵਾਸਤੇ ਸਾਰੇ ਸਾਥੀਆਂ ਨੇ ਬੜੀ ਮਿਹਨਤ ਕਰ ਰਹੇ ਨੇ ਔਰ ਬੜੇ ਦਿਨਾਂ ਤੋਂ ਸਾਰੇ ਸਾਥੀ ਇਸ Shiv Sandhya ਵਾਸਤੇ ਜੀ ਤੋੜ ਮਿਹਨਤ ਕਰ ਰਹੇ ਹੈ ਔਰ ਪ੍ਰਬੰਧ ਜਿਹੜੇ ਹੈ ਸਾਰੇ ਸਾਥੀਆਂ ਦੀ ਦੇਖ ਰੇਖ ਦੇ ਵਿੱਚ ਸੰਪੂਰਨਤਾ ਵੱਲ ਜਾ ਰਹੇ। Shiv Sandhya ਨਵ ਦੁਰਗਾ ਮੰਦਿਰ ਸਰਾਭਾ ਨਗਰ ਇੱਕ ਸਤੰਬਰ ਨੂੰ ਕਰਵਾਈ ਜਾ ਰਹੀ ਹੈ ਸ਼ਾਮ ਸੱਤ ਵਜੇ ਤੋਂ ਭਗਵਾਨ ਭੋਲੇਨਾਥ ਦੀ ਇੱਛਾ ਤੱਕ, ਜਿਹਦੇ 'ਚ ਕਲਾਕਾਰ ਵੀ ਆ ਰਹੇ ਨੇ ਔਰ ਲੰਗਰ ਪ੍ਰਸਾਦ ਦਾ ਪ੍ਰਬੰਧ ਸਟਾਰਟਿੰਗ ਤੋਂ ਲੈ ਕੇ ਐਂਡ ਤੱਕ ਰੱਖਿਆ ਗਿਆ ਹੈ। ਹਰ ਬੰਦੇ ਵਾਸਤੇ ਲੰਗਰ ਦਾ ਇੰਤਜ਼ਾਮ ਕੀਤਾ ਗਿਆ ਹੈ। ਭਵਨ ਦੀ ਸਾਜ ਸਜਾਵਟ ਦੂਰ ਦੂਰ ਤੋਂ ਕਾਰੀਗਰ ਆ ਕੇ ਪ੍ਰੋਫੈਸ਼ਨਲੀ ਵੇ ਦੇ ਨਾਲ ਭਵਨ ਸਜਾਣਗੇ ਔਰ ਸ਼ਿਵ ਪਰਿਵਾਰ ਜਿਹੜਾ ਭਵਨ ਦੇ ਰੂਪ ਵਿੱਚ ਸਜਾਇਆ ਜਾਏਗਾ, ਉਹਦੇ ਤੇ ਨਤਮਸਤਕ ਹੋਣ ਵਾਸਤੇ ਮੈਂ Ludhiana ਨਿਵਾਸੀਆਂ ਨੂੰ ਨਿਵੇਦਨ ਕਰਦਾ, ਵੱਡੀ ਗਿਣਤੀ ਵਿੱਚ ਸੰਗਤਾਂ ਭਗਵਾਨ ਭੋਲੇਨਾਥ ਦੇ ਆ ਕੇ ਦਰਸ਼ਨ ਕਰਨ ਔਰ ਉਹਨਾਂ ਦੀ ਕਿਰਪਾ ਦੇ ਪਾਤਰ ਬਣਨ। ਹਰ ਹਰ ਮਹਾਦੇਵ।
ਪ੍ਰਾਈਡ ਵੈਲਫੇਅਰ ਫਾਊਂਡੇਸ਼ਨ ਦੀ ਇੱਕ ਮੀਟਿੰਗ ਰੱਖੀ ਗਈ ਸੀ, ਜਿਹਦੇ ਵਿੱਚ Shiv Sandhya ਦਾ ਪ੍ਰੋਗਰਾਮ ਰੱਖਿਆ ਗਿਆ ਇੱਕ ਸਤੰਬਰ ਨਵ ਦੁਰਗਾ ਮੰਦਿਰ ਸਰਾਭਾ ਨਗਰ ਦੇ ਵਿੱਚ। ਤੇ ਮੈਂ ਪੂਰੇ Ludhiana ਵਾਸੀਆਂ ਦਾ ਪਹੁੰਚਣ ਤੇ ਉੱਥੇ ਧੰਨਵਾਦ ਕਰੂੰਗਾ, ਕਿਉਂਕਿ ਇੱਕ ਸਤੰਬਰ ਦਿਨ ਐਤਵਾਰ ਨੂੰ Shiv Sandhya ਦਾ ਜੋ ਪ੍ਰੋਗਰਾਮ ਹੈ ਪੂਰੇ ਲੁਧਿਆਣੇ ਦੀ ਸਾਥੀਆਂ ਦੇ ਨਾਲ ਵੱਧ ਚੜ੍ਹ ਕੇ ਕੀਤਾ ਜਾ ਰਿਹਾ। ਭਗਵਾਨ ਭੋਲੇਨਾਥ ਦੀ ਕਿਰਪਾ ਦੇ ਨਾਲ ਬਹੁਤ ਵਧੀਆ ਪ੍ਰੋਗਰਾਮ ਹੋ ਰਿਹਾ ਹੈ। ਤੇ ਇੱਥੇ ਦੋ ਪ੍ਰਸਿੱਧ ਕਲਾਕਾਰ ਬੁਲਾਏ ਜਾ ਰਹੇ ਨੇ, ਰਾਜੂ ਮਾਨ ਜੀ ਤੇ ਚੰਚਲ ਜੀ, ਜੋ ਕਿ ਉੱਥੇ ਗੁਣਗਾਨ ਕਰਨਗੇ ਭਗਵਾਨ ਭੋਲੇਨਾਥ ਦਾ। ਤੇ ਮੈਂ ਸਾਰੇ ਆਪਣੇ ਸਾਥੀਆਂ ਨੂੰ ਕਹੂੰਗਾ ਵੱਧ ਚੜ੍ਹ ਕੇ ਹਿੱਸਾ ਲੈਣ ਤੇ ਉੱਥੇ ਪਹੁੰਚਣ। ਤੇ Ludhiana ਪ੍ਰਾਈਡ ਵੈਲਫੇਅਰ ਫਾਊਂਡੇਸ਼ਨ ਦੇ ਅੱਜ ਜਿਹੜੀ ਮੀਟਿੰਗ ਸੀਗੀ Shiv Sandhya ਦੀ, ਉਹਦੇ ਵਿੱਚ ਕਾਰਡ ਵੀ ਨਾਲ ਦਿੱਤੇ ਗਏ ਸੀਗੇ, ਜੋ ਕਿ ਆਪਣੇ ਸਾਥੀਆਂ ਨੂੰ ਜਾ ਕੇ ਪਹੁੰਚਾਉਣਗੇ ਤੇ ਸਾਰੇ ਆਪਣਾ ਕੰਮ ਸਮਝ ਕੇ ਅੱਗੇ ਵਧਣਗੇ। ਤੇ ਆਪਾਂ ਇਹ Ludhiana ਪ੍ਰਾਈਡ ਵੈਲਫੇਅਰ ਫਾਊਂਡੇਸ਼ਨ ਹਰ ਮਹੀਨੇ ਜੋ ਆਪਣਾ ਕੰਮ ਕਰਦੀ ਹੈ ਅੱਗੇ ਵੱਧ ਚੜ੍ਹ ਕੇ, ਤੇ ਇਕੱਤੀ ਪਰਿਵਾਰਾਂ ਨੂੰ ਰਾਸ਼ਨ ਵਿਤਰਨ ਦਾ ਵੀ ਪ੍ਰੋਗਰਾਮ ਕਰਦੀ ਹੈ, ਉਹਨਾਂ ਦਾ ਜਿਹੜਾ ਇਹ ਪ੍ਰੋਗਰਾਮ ਅਸੀਂ ਕਹਿੰਦੇ ਹਾਂ ਹੋਰ ਅੱਗੇ ਵੱਧ ਚੜ੍ਹ ਕੇ ਹੋਵੇ ਤੇ ਸਾਰੇ ਪਹੁੰਚਣ। ਤੇ ਹਰ ਹਰ ਮਹਾਦੇਵ। ਧੰਨਵਾਦ।
नमस्कार, मैं सोनिया धवन। आज Ludhiana pride welfare association की तरफ से एक मीटिंग रखी गई है, जिसमें हर तरह की तरह वार्षिक जो हम लोग Shiv Sandhya करवाते हैं, Shiv Sandhya के आयोजन के अनुरोध में ये मीटिंग रखी गई है। Shiv Sandhya जो है वो एक सितंबर को दिन रविवार सराभा नगर दुर्गा माता मंदिर में की जा रही है। तो मैं सभी Ludhiana वासियों से ये हाथ जोड़ के विनम्र विनती करती हूँ कि सभी अपने परिवार के साथ Shiv Sandhya में आएँ, भोलेनाथ का गुणगान करें और आशीर्वाद प्राप्त करें। धन्यवाद। हर हर महादेव।
ਅਮ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਹਰਪ੍ਰੀਤ ਰਿਪੂ ਗਿੱਲ, chairperson Ludhiana pride welfare association ਵੱਲੋਂ ਅਸੀਂ ਸਾਰੇ ਜਣੇ ਮਿਲ ਕੇ Shiv Sandhya ਅ, ਕਰਵਾਉਣ ਜਾ ਰਹੇ ਹਾਂ, ਜਿਹੜੀ ਕਿ ਅ, ਦਿਨ ਐਤਵਾਰ ਸਤੰਬਰ ਇੱਕ ਨੂੰ ਕਰਵਾਈ ਜਾ ਰਹੀ ਹੈ ਨਵ ਦੁਰਗਾ ਮੰਦਿਰ ਵਿੱਚ। ਮੈਂ ਸਾਰਿਆਂ ਨੂੰ ਗੁਜ਼ਾਰਿਸ਼ ਕਰਦੀ ਹਾਂ ਕਿ ਸਾਰੇ ਹੀ ਜਣੇ ਆਪਣੇ ਪਰਿਵਾਰਾਂ ਦੇ ਨਾਲ ਆਉਣ ਔਰ ਪ੍ਰਭੂ ਦਾ ਜਿਹੜਾ ਹੈ ਗੁਣਗਾਨ ਸਾਡੇ ਨਾਲ ਆ ਕੇ ਕਰਨ। ਬਹੁਤ ਬਹੁਤ ਧੰਨਵਾਦ।
ਪਹਿਲਾਂ ਅਸੀਂ ਸ਼ਹਿਰ ਵਾਸੀਆਂ ਨੂੰ ਨਮਸਕਾਰ ਤੇ ਸਤਿ ਸ਼੍ਰੀ ਅਕਾਲ। ਅਸੀਂ ਮੀਡੀਆ ਰਾਹੀਂ ਅੱਜ ਦੱਸਣਾ ਚਾਹੁੰਦੇ ਹਾਂ ਕਿ Ludhiana ਪ੍ਰਾਈਡ ਵੈਲਫੇਅਰ ਐਸੋਸੀਏਸ਼ਨ ਦੇ ਪ੍ਰਧਾਨ ਅਮਿਤ ਅਰੋੜਾ ਜੀ ਤੇ ਉਹਨਾਂ ਸਮੁੱਚੀ ਟੀਮ ਦੇ ਸਹਿਯੋਗ ਨਾਲ ਜੋ ਕਿ ਇੱਕ ਸਤੰਬਰ ਨੂੰ ਨਵਦੁਰਗਾ ਮੰਦਿਰ ਸਰਾਭਾ ਨਗਰ ਭਗਵਾਨ ਭੋਲੇ ਸ਼ੰਕਰ ਜੀ ਦੇ Shiv Sandhya ਕਰਵਾਈ ਜਾ ਰਹੀ ਹੈ ਬਹੁਤ ਧੂਮਧਾਮ ਨਾਲ ਹਰ ਸਾਲ ਦੀ ਤਰ੍ਹਾਂ। ਤੇ ਅਸੀਂ ਮੀਡੀਆ ਰਾਹੀਂ ਸ਼ਹਿਰ ਵਾਸੀਆਂ ਨੂੰ ਸਾਦਰ ਸਹਿਤ ਆਮੰਤਰਿਤ ਕਰਦੇ ਹਾਂ ਕਿ ਸਾਰੇ ਉੱਥੇ ਪਹੁੰਚ ਕੇ ਭਗਵਾਨ ਭੋਲੇ ਸ਼ੰਕਰ ਦਾ ਆਸ਼ੀਰਵਾਦ ਪ੍ਰਾਪਤ ਕਰਨ। ਧੰਨਵਾਦ।
Ludhiana Live ਲਈ ਸੰਜੇ ਸੇਤੀਆ ਦੀ ਰਿਪੋਰਟ।